ਸ੍ਰੀ ਵਾਹਿਗੁਰੂ ਸਾਹਿਬ ਜੀਓ। ਬਿਲਾਵਲ ਮਹੱਲਾ ਪੰਜਵਾਂ। ਸੁਖ ਨਿਧਾਨ ਪ੍ਰੀਤਮ ਪ੍ਰਭ ਮੇਰੇ, ਅਗਣਤ ਗੁਣ ਠਾਕੁਰ ਪ੍ਰਭ ਤੇਰੇ। ਮੋਹਿ ਅਨਾਥ ਤੁਮਰੀ ਸ਼ਰਣਾਈ, ਕਰ ਕਿਰਪਾ ਹਰ ਚਰਨ ਧਿਆਈ। ਦਇਆ ਕਰੋ ਬਸੋ ਮਨ ਆਏ, ਮੋਹਿ ਨਿਰਗੁਣ ਲੀਜੈ ਲੜ ਲਾਏ। ਰਹਾਉ। ਪ੍ਰਭ ਚਿਤ ਆਵੈ ਤਾਂ ਕੈਸੀ ਭੀੜ, ਹਰ ਸੇਵਕ ਨਾਹੀ ਜਮ ਪੀੜ। ਸਰਬ ਦੂਖ ਹਰ ਸਿਮਰਤ ਨਸੈ, ਜਾ ਕੈ ਸੰਗ ਸਦਾ ਪ੍ਰਭ ਬਸੈ। ਪ੍ਰਭ ਕਾ ਨਾਮ ਮਨ ਤਨ ਆਧਾਰ, ਬਿਸਰਤ ਨਾਮ ਹੋਵਤ ਤਨ ਛਾਰ। ਪ੍ਰਭ ਚਿਤ ਆਏ ਪੂਰਨ ਸਭ ਕਾਜ, ਹਰ ਬਿਸਰਤ ਸਭ ਕਾ ਮੁਹਤਾਜ। ਚਰਨ ਕਮਲ ਸੰਗ ਲਾਗੀ ਪ੍ਰੀਤ, ਬਿਸਰ ਗਈ ਸਭ ਦੁਰਮਤ ਰੀਤ। ਮਨ ਤਨ ਅੰਤਰ ਹਰ ਹਰ ਮੰਤ, ਨਾਨਕ ਭਗਤਨ ਕੈ ਘਰ ਸਦਾ ਆਨੰਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਸਾਹਿਬ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਕੋਟਾਨ ਕੋਟਾਨ ਕਿਰਪਾ ਬਖਸ਼ਿਸ਼ ਰਹਿਮਤ ਬਣੀ ਹੈ, ਜੋ ਸਤਿਗੁਰੂ ਦੀ ਅਪਾਰ ਕਿਰਪਾ ਬਖਸ਼ਿਸ਼ ਦੇ ਨਾਲ ਅੱਜ ਦੇ ਅੰਮ੍ਰਿਤ ਵੇਲੇ ਦੇ ਪ੍ਰਕਾਸ਼ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ Guru Granth Sahib foundation Hayward California ਦੇ ਪਾਵਨ ਦਰਬਾਰ ਦੇ ਵਿੱਚ ਹੋਏ ਨੇ। ਤੇ ਬੜੇ ਪਿਆਰੇ ਬਚਨ ਸਾਡੇ ਵਰਗੇ ਦੁਖੀ ਹਿਰਦਿਆਂ ਨੂੰ ਸ਼ਾਂਤੀ ਸਤਿਗੁਰੂ ਕੇ ਬਚਨਾਂ ਦੇ ਨਾਲ ਪੈਂਦੀ ਹੈ।
ਤੇ ਸਤਿਗੁਰੂ ਜੀ ਕਿਰਪਾ ਕਰਕੇ ਸਾਡਾ ਮਾਰ ਸਾਡਾ ਮਾਰਗਦਰਸ਼ਨ ਕਰਦੇ ਹਨ, ਸਮਝਾਉਂਦੇ ਨੇ ਕਿ ਕਿਸ ਵੇ ਤੇ ਤੁਰੀਏ, ਕਿਸ ਪਾਥ ਤੇ ਤੁਰੀਏ, ਕਿਸ ਰਸਤੇ ਤੇ ਤੁਰੀਏ ਕਿ ਜਿਸ ਰਸਤੇ ਤੇ ਤੁਰ ਕੇ ਸਾਡੇ ਮਨ ਦੀ ਦੁਬਿਧਾ, ਬੇਚੈਨੀ ਮੁੱਕ ਜਾਵੇ। ਕਿਉਂਕਿ ਇਹ ਫਾਨੀ ਸੰਸਾਰ ਹੈ, ਇਸ ਸੰਸਾਰ ਦੇ ਵਿੱਚ ਮੋਹ ਮਾਇਆ ਦਾ ਹੀ ਪਸਾਰਾ ਹੈ ਤੇ ਮਨ ਸੁਭਾਵਕ ਹੀ ਮੋਹ ਮਾਇਆ ਦੇ ਵੱਲ ਹੀ ਜਾਂਦਾ ਹੈ। ਪਰਿਪੂਰਨ ਪਰਮਾਤਮਾ ਵਾਹਿਗੁਰੂ ਨੂੰ ਪਹਿਚਾਨਣਾ, ਉਹਦੇ ਉੱਤੇ ਭਰੋਸਾ ਰੱਖਣਾ, ਉਹਦੇ ਉੱਤੇ ਵਿਸ਼ਵਾਸ ਕਰਨਾ ਇਹਦੇ ਵਾਸਤੇ ਬਹੁਤ ਔਖਾ ਹੈ, ਕਿਉਂਕਿ ਦਿਖਦੀਆਂ ਚੀਜ਼ਾਂ ਤੇ ਤੇ ਇਹ ਭਰੋਸਾ ਕਰਦਾ ਹੈ, ਪਰ ਜਿਹੜੀਆਂ ਚੀਜ਼ਾਂ ਇਹਨੂੰ ਨਜ਼ਰ ਨਹੀਂ ਆ ਰਹੀਆਂ ਉਹ ਤੇ ਕਈ ਵਾਰੀ ਇਹ ਸ਼ੱਕ ਕਰ ਬਹਿੰਦਾ ਹੈ। ਤੇ ਜਿਸ ਚੀਜ਼ ਤੇ ਸ਼ੱਕ ਹੋ ਜਾਵੇ ਉੱਥੇ ਦੁਚਿੱਤੀ ਤੇ ਦੁਬਿਧਾ ਹੁੰਦੀ ਹੈ, ਤੇ ਦੁਬਿਧਾ ਮਨੁੱਖ ਨੂੰ ਕਦੀ ਵੀ ਮੰਜ਼ਿਲ ਤੇ ਨਹੀਂ ਪਹੁੰਚਣ ਦਿੰਦੀ। ਦੁਚਿੱਤੀ ਕਦੇ ਵੀ ਮਨੁੱਖ ਨੂੰ ਪਾਸ ਨਹੀਂ ਹੋਣ ਦਿੰਦੀ। ਇਸੇ ਕਰਕੇ ਸਤਿਗੁਰੂ ਗੁਰਦੇਵ ਜੀ ਆਪਣੇ ਬਚਨਾਂ ਦੇ ਨਾਲ ਬਾਰ-ਬਾਰ ਸਾਨੂੰ ਇਹ ਗੱਲ ਸਮਝਾਉਂਦੇ ਰਹਿੰਦੇ ਨੇ, ਕਹਿੰਦੇ ਐ ਬੰਦੇ, ਭਰੋਸਾ ਪ੍ਰਮਾਤਮਾ ਤੇ ਰੱਖ, ਵਿਸ਼ਵਾਸ ਕਰ ਉਹਦੇ ਉੱਤੇ, ਕਿਉਂਕਿ ਉਹਦੀ ਰਹਿਮਤ ਤੋਂ ਬਿਨਾਂ ਤੈਨੂੰ ਕੁਝ ਵੀ ਨਹੀਂ ਉਹ ਮਿਲਣਾ, ਉਹਦੀ ਬਖਸ਼ਿਸ਼ ਤੋਂ ਬਿਨਾਂ ਕੁਝ ਨਹੀਂ ਮਿਲਣਾ। ਆਪਣੀ ਮੱਤ ਪਿੱਛੇ ਲੱਗ ਕੇ ਸਦਾ ਹੀ ਪਰੇਸ਼ਾਨ ਰਵੇਂਗਾ, ਪਰ ਗੁਰੂ ਦੀ ਮੱਤ ਲੈ ਕੇ ਖੁਸ਼ੀ ਤੇ ਸੁੱਖ ਮਹਿਸੂਸ ਕਰੇਗਾ। ਸੋ ਅੱਜ ਦੇ ਜਿਹੜੇ ਅੰਮ੍ਰਿਤਮਈ ਬਚਨ ਨੇ, ਜਿਹੜੇ ਸਤਿਗੁਰੂ ਗੁਰਦੇਵ ਜੀ ਮਹਾਰਾਜ ਜੀ ਨੇ ਝੋਲੀ ਵਿੱਚ ਪਾਏ ਨੇ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਅੰਗ ਨੰਬਰ ਅੱਠ ਸੌ ਇੱਕ ਤੋਂ ਲੈ ਕੇ ਅੱਠ ਸੌ ਦੋ ਤੱਕ ਸੁਭਾਏਮਾਨ ਹਨ। ਬਿਲਾਵਲ ਰਾਗ ਹੈ ਤੇ ਸਤਿਗੁਰੂ ਸਾਹਿਬ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਪਾਵਨ ਮੁਖਾਰ ਬਿੰਦ ਤੋਂ ਉਚਾਰਨ ਹੋਇਆ ਪਾਵਨ ਸ਼ਬਦ ਹੈ। ਰਹਾਉ ਦੀਆਂ ਪੰਕਤੀਆਂ ਦੇ ਵਿੱਚ ਸ਼ਬਦ ਦਾ ਕੇਂਦਰੀ ਭਾਵ ਸੈਂਟਰਲ ਆਈਡੀਆ ਹੈ ਤੇ ਸਤਿਗੁਰੂ ਜੀ ਰਹਾਉ ਦੀਆਂ ਪੰਕਤੀਆਂ 'ਚ ਕਿਰਪਾ ਕਰ ਰਹੇ ਹਨ। ਦਇਆ ਕਰੋ ਬਸੋ ਮਨ ਆਏ, ਮੋਹਿ ਨਿਰਗੁਣ ਲੀਜੈ ਲੜ ਲਾਏ। ਰਹਾਉ। ਸਤਿਗੁਰੂ ਜੀ ਕਹਿੰਦੇ ਨੇ, ਬੜੇ ਪਿਆਰੇ ਬਚਨ ਸਮਝਾਏ ਨੇ, ਕਹਿੰਦੇ ਹੇ ਪ੍ਰਭੂ ਜੀ, ਤੁਸੀਂ ਮੇਰੇ ਤੇ ਦਇਆ ਕਰੋ, ਮਿਹਰ ਕਰੋ ਮੇਰੇ ਉੱਤੇ, ਮੇਰੀ ਅਰਦਾਸ ਸੁਣੋ, ਮੇਰੀ ਬੇਨਤੀ ਸੁਣੋ। ਬੇਨਤੀ ਕੀ ਹੈ? ਮੇਰੇ ਹਿਰਦੇ 'ਚ ਆ ਕੇ ਵਸ ਜਾਓ। ਆਵਾਜ਼ ਮਾਰੀ ਹੈ ਪਰਿਪੂਰਨ ਪਰਮਾਤਮਾ ਵਾਹਿਗੁਰੂ ਨੂੰ, ਹੇ ਪ੍ਰਭੂ ਜੀ, ਹੈਗੇ ਤੁਸੀਂ ਮੇਰੇ ਨਾਲ ਹੀ ਹੋ, ਪਰ ਮੇਰੀ ਅਵਸਥਾ ਐਸੀ ਹੈ ਕਿ ਮੈਂ ਤੁਹਾਨੂੰ ਪਹਿਚਾਣ ਨਹੀਂ ਪਾ ਰਿਹਾ।
ਤੁਸੀਂ ਰਹਿੰਦੇ ਮੇਰੇ ਨਾਲ ਹੀ ਹੋ, ਪਰ ਮੈਂ ਤੁਹਾਨੂੰ ਸਮਝ ਨਹੀਂ ਪਾ ਰਿਹਾ। ਤੁਸੀਂ ਕਿਰਪਾ ਕਰੋ, ਦਇਆ ਕਰੋ, ਮਰਸੀ ਕਰੋ, ਰਹਿਮਤ ਕਰੋ ਮੇਰੇ ਤੇ। ਬਸੋ ਮਨ ਆਏ, ਮੇਰੇ ਮਨ ਦੇ ਵਿੱਚ ਆ ਕੇ ਵਸ ਜਾਓ, ਤਾਂ ਕਿ ਇਹ ਮਨ ਤੁਹਾਡੇ ਹੁਕਮ ਦੇ ਵਿੱਚ ਤੁਰਨ ਲੱਗ ਪਵੇ। ਇਸ ਮਨ ਨੂੰ ਇੱਕ ਸਾਰਥੀ ਦੀ ਲੋੜ ਹੈ, ਇਸ ਮਨ ਨੂੰ ਇੱਕ ਸਹਾਰੇ ਦੀ ਲੋੜ ਹੈ, ਕਿਉਂਕਿ ਇਕੱਲਾ ਮਨ ਮੇਰਾ ਬਹੁਤ ਖਤਰਨਾਕ ਹੋ ਜਾਂਦਾ ਹੈ। ਇਹ ਮੈਨੂੰ ਬਾਰ-ਬਾਰ ਡਲਾਉਂਦਾ ਹੈ, ਬਾਰ-ਬਾਰ ਦੁਚਿੱਤੀਆਂ ਚ ਪਾਉਂਦਾ ਹੈ, ਬਾਰ-ਬਾਰ ਠਗੌਰੀਆਂ ਕਰਦਾ ਹੈ, ਬਾਰ-ਬਾਰ ਦੁਬਿਧਾਵਾਂ ਚ ਪਾਉਂਦਾ ਹੈ। ਪਰ ਤੁਸੀਂ ਕਿਰਪਾ ਕਰੋ, ਇਸ ਮਨ ਦੇ ਮਹਾਵਤ ਬਣ ਜਾਓ, ਤਾਂ ਕਿ ਇਹ ਮਨ ਰੂਪੀ ਹਾਥੀ ਮੇਰਾ ਕਬਜ਼ੇ ਵਿੱਚ ਆ ਜਾਵੇ। ਇਹ ਮਨ ਰੂਪੀ ਕੂਕਰ ਜਿਹੜਾ ਰੋਬ ਕਰਦਾ ਹੈ, ਲਾਲਚ ਕਰਦਾ ਹੈ, ਇਹ ਵਸ ਵਿੱਚ ਆ ਜਾਵੇ। ਇਹ ਰਹਿਮਤ ਕਰ ਦਿਓ, ਇਹ ਦਇਆ ਕਰ ਦਿਓ, ਇਹ ਕਿਰਪਾ ਕਰ ਦਿਓ। ਦਇਆ ਕਰੋ ਬਸੋ ਮਨ ਆਏ, ਦਇਆ ਕਰੋ, ਮੇਰੇ ਮਨ ਵਿੱਚ ਤੁਸੀਂ ਆ ਕੇ ਵਸ ਜਾਓ। ਮੋਹਿ ਨਿਰਗੁਣ ਲੀਜੈ ਲੜ ਲਾਏ, ਮੈਂ ਅਵਗੁਣਾਂ ਦਾ ਭਰਿਆ ਹਾਂ, ਮੇਰੇ ਵਿੱਚ ਇੱਕ ਵੀ ਗੁਣ ਨਹੀਂ, ਨਿਰਗੁਣ ਆ ਮੈਂ, ਗੁਣ ਮੇਰੇ ਵਿੱਚ ਇੱਕ ਵੀ ਨਹੀਂ ਹੈ। ਨਾ ਮੇਰੀ ਕੋਈ ਸ਼ਕਲ ਹੈ, ਨਾ ਮੇਰਾ ਕੋਈ ਰੂਪ ਹੈ, ਨਾ ਕੋਈ ਰੰਗ ਹੈ, ਨਾ ਕੋਈ ਜਾਤ ਹੈ, ਨਾ ਕੋਈ ਭੇਤ ਹੈ। ਹੇ ਪ੍ਰਮਾਤਮਾ ਜੀ, ਪਲ ਪਲ ਮੈਂ ਨੀਚਤਾ ਕਰਦਾ ਹਾਂ, ਪਲ ਪਲ ਡੋਲਦਾ ਹਾਂ, ਪਲ ਪਲ ਵਿਕਾਰੀ ਬਿਰਤੀ ਰੱਖਦਾ ਹਾਂ, ਅਵਗੁਣਾਂ ਦਾ ਭਰਿਆ ਹਾਂ, ਇੱਕ ਵੀ ਗੁਣ ਨਹੀਂ ਹੈ। ਹਮ ਅਵਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾਡ ਬਿਖੇ ਬਿਖ ਖਾਈ। ਜ਼ਹਿਰ ਖਾਣਾ ਸਾਡਾ ਸੁਭਾਅ ਬਣ ਚੁੱਕਿਆ ਹੈ, ਤੇਰਾ ਅੰਮ੍ਰਿਤ ਨਹੀਂ ਚੰਗਾ ਲੱਗਦਾ। ਅੰਮ੍ਰਿਤ ਕੌੜਾ ਵਿਖਿਆ ਮਿੱਠੀ, ਅੰਮ੍ਰਿਤ ਜ਼ਹਿਰ ਵਰਗਾ ਲੱਗਦਾ ਹੈ ਤੇ ਜ਼ਹਿਰ ਮਿੱਠੀ ਲੱਗ ਰਹੀ ਹੈ। ਸਮਝ ਹੀ ਨਹੀਂ ਆ ਰਹੀ ਇਹ ਜੀਵਨ ਕਿਵੇਂ ਦੁਵਿਧਾਵਾਂ 'ਚ, ਪਰੇਸ਼ਾਨੀਆਂ 'ਚ ਪਿਆ ਹੋਇਆ ਹੈ। ਬੜਾ ਕੋਸ਼ਿਸ਼ ਕਰਦਾ ਹੈ, ਬੜਾ ਯਤਨ ਕਰਦਾ ਹੈ ਤੁਹਾਡੇ ਉੱਤੇ ਭਰੋਸਾ ਕਰਾਂ, ਵਿਸ਼ਵਾਸ ਕਰਾਂ, ਪਰ ਫਿਰ ਇਸ ਸੰਸਾਰੀ ਮਨੁੱਖਾਂ ਦੇ ਉੱਪਰ ਆ ਕੇ ਟੇਕ ਧਰ ਜਾਂਦੀ ਹੈ। ਤੁਸੀਂ ਕਿਰਪਾ ਕਰੋ, ਤੁਸੀਂ ਲੜ ਲਾਓ, ਤੁਸੀਂ ਬਾਂਹ ਫੜੋ। ਮੋਹਿ ਨਿਰਗੁਣ, ਹੇ ਮੇਰੇ ਵਾਹਿਗੁਰੂ ਜੀ, ਮੇਰੇ ਵਰਗੇ ਨਿਰਗੁਣ ਮਨੁੱਖ ਨੂੰ, ਜਿਹਦੇ ਵਿੱਚ ਅਵਗੁਣ ਹੀ ਅਵਗੁਣ ਨੇ, ਗੁਨਾਹ ਹੀ ਗੁਨਾਹ ਹੈ, ਲੀਜੇ ਲੀਜੈ ਲੜ ਲਾਏ, ਆਪਣੇ ਲੜ ਲਾ ਲਓ। ਆਹ ਆਪਾਂ ਵਿਆਹ ਵੇਖਦੇ ਆ ਨਾ, ਗੁਰਦੁਆਰਾ ਸਾਹਿਬ ਦੇ ਵਿੱਚ ਚਾਰ ਲਾਵਾਂ ਦਾ ਪਾਠ ਹੁੰਦਾ ਹੈ। ਲੜਕੀ ਦਾ ਪੱਲਾ ਲੜਕੀ ਲੜਕੀ ਦਾ ਪਿਤਾ ਲੜਕੇ ਦੇ ਹੱਥ ਵਿੱਚ ਫੜਾਉਂਦਾ ਹੈ ਤੇ ਲੜਕੇ ਦਾ ਪੱਲਾ ਲੜਕੀ ਦੇ ਹੱਥ ਵਿੱਚ ਫੜਾਇਆ ਜਾਂਦਾ ਹੈ। ਇਹ ਅਰਦਾਸ ਕੀਤੀ ਜਾਂਦੀ ਹੈ, ਅੱਜ ਤੋਂ ਮੈਂ ਤੇਰੇ ਲੜ ਲੱਗ ਗਈ, ਇੱਕ ਸ਼ਬਦ ਅਸੀਂ ਆਮ ਪੜ੍ਹ ਦਿੰਨੇ ਆ, ਸਭੇ ਸਾਕ ਕੁੜਿਆਵੇ ਡਿੱਠੇ ਪੱਲੇ ਤੈਂਡੇ ਲਾਗੀ। ਪਰ ਇਹ ਸ਼ਬਦ ਪ੍ਰਮਾਤਮਾ ਵਾਸਤੇ ਹੈ। ਇਹ ਸਾਨੂੰ ਵੀ ਆਪਣੀ ਆਤਮਾ ਤੇ ਮਨ ਨੂੰ ਸਮਝਾਉਣਾ ਪਊਗਾ। ਇਸ ਸੰਸਾਰ ਦੇ ਸਾਕ ਝੂਠੇ ਨੇ, ਇਹ ਰਿਸ਼ਤੇਦਾਰ, ਮਿੱਤਰ, ਦੋਸਤ ਸਾਰੇ ਸਵਾਰਥੀ ਨੇ। ਹੇ ਪ੍ਰਭੂ, ਇੱਕ ਤੂੰ ਹੀ ਹੈ, ਤੇਰੇ ਲੜ ਲੱਗ ਜਾਵਾਂ। ਇਹ ਚਾਰ ਲਾਵਾਂ ਜਿੱਦਣ ਸਮਝ ਆ ਗਈਆਂ ਨਾ, ਇਹ ਲੜ ਲੱਗਣ ਦੀ ਬਿਰਤੀ ਸਮਝ ਆ ਗਈ, ਉਦਣ ਇੱਕ ਇੱਕ ਲਾਂਵ ਜੋੜੇਗੀ ਪਰਮਾਤਮਾ ਦੇ ਨਾਲ, ਉਹਦੇ ਅੰਗ ਦੇ ਨਾਲ, ਉਹਦੇ ਸੰਗ ਦੇ ਨਾਲ। ਸਮਝ ਪੈ ਜਾਵੇਗੀ ਮੈਂ ਅਵਗੁਣਾਂ ਦਾ ਭਰਿਆ ਹਾਂ, ਪਰਮਾਤਮਾ ਗੁਣਾਂ ਦਾ ਮੁਜੱਸਮਾ ਹੈ। ਰਹਿਮਤ ਕਰੋ, ਮੈਨੂੰ ਆਪਣੇ ਲੜ ਲਾ ਲਓ। ਰਹਾਉ। ਹੁਣ ਪਹਿਲਾ ਬੰਦ ਸਤਿਗੁਰੂ ਜੀ ਕਿਰਪਾ ਕਰ ਰਹੇ ਨੇ। ਬਿਲਾਵਲ ਮਹੱਲਾ ਪੰਜਵਾਂ, ਬਿਲਾਵਲ ਰਾਗ ਹੈ। ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਦਾ ਸ਼ਬਦ ਹੈ, ਸੁਖ ਨਿਧਾਨ ਪ੍ਰੀਤਮ ਪ੍ਰਭ ਮੇਰੇ। ਮੈਨੂੰ ਇਹ ਸਮਝ ਪਈ ਹੈ, ਨਿਧਾਨ ਦਾ ਅਰਥ ਹੁੰਦਾ ਟ੍ਰੇਜ਼ਰ, ਖਜ਼ਾਨਾ। ਤੁਸੀਂ ਸੁੱਖਾਂ ਦੇ ਖਜ਼ਾਨੇ ਹੋ, ਸਾਰੇ ਸੁੱਖ ਤੁਹਾਡੇ ਵਿੱਚ ਨੇ। ਹੇ ਪ੍ਰੀਤਮ ਪ੍ਰਭ ਮੇਰੇ, ਮੇਰੇ ਮਾਲਕ, ਮੇਰੇ ਪ੍ਰਭੂ ਪਰਮਾਤਮਾ ਜੀ, ਤੁਸੀਂ ਹੀ ਮੇਰੇ ਮਾਲਕ ਹੋ, ਤੁਸੀਂ ਹੀ ਮੇਰੇ ਸੁਆਮੀ ਹੋ, ਸਾਰੇ ਗੁਣਾਂ ਦੇ ਤੁਸੀਂ ਖਜ਼ਾਨੇ ਹੋ, ਸਾਰੇ ਗੁਣ ਤੁਹਾਡੇ ਵਿੱਚ ਮੌਜੂਦ ਨੇ। ਅਗਣਤ ਗੁਣ ਠਾਕੁਰ ਪ੍ਰਭ ਤੇਰੇ, ਬੇਅੰਤ ਗੁਣਾਂ ਦਾ ਤੂੰ ਮਾਲਕ ਹੈ, ਤੇਰੇ ਗੁਣ ਗਿਣੇ ਨਹੀਂ ਜਾ ਸਕਦੇ। ਹੇ ਮੇਰੇ ਮਾਲਕ, ਹੇ ਮੇਰੇ ਠਾਕੁਰ, ਤੇਰੇ ਗੁਣ ਬੇਅੰਤ ਨੇ, ਮੈਂ ਤੇਰੇ ਗੁਣ ਗਿਣ ਨਹੀਂ ਸਕਦਾ, ਦੱਸ ਨਹੀਂ ਸਕਦਾ ਤੂੰ ਕਿਤਨੇ ਗੁਣਾਂ ਦਾ ਮਾਲਕ ਹੈ। ਮੋਹਿ ਅਨਾਥ ਤੁਮਰੀ ਸ਼ਰਣਾਈ, ਮੈਨੂੰ ਇਹ ਸਮਝ ਪੈ ਗਈ ਹੈ ਮੈਂ ਅਨਾਥ ਹਾਂ, ਮੇਰਾ ਕੋਈ ਆਸਰਾ ਨਹੀਂ, ਕੋਈ ਸਹਾਰਾ ਨਹੀਂ, ਤੂੰ ਹੀ ਇੱਕ ਮੇਰਾ ਮਾਲਕ ਹੈ, ਮੇਰੇ ਵਰਗੇ ਅਨਾਥ ਦਾ ਸਹਾਰਾ ਬਣ, ਮੇਰੀ ਬਾਂਹ ਫੜ। ਇਹ ਅਹਿਸਾਸ ਹੋਣਾ ਬੜਾ ਜ਼ਰੂਰੀ ਹੈ। ਅਨਾਥ ਬੱਚੇ ਦਾ ਸਹਾਰਾ ਕੋਈ ਨਹੀਂ ਬਣਦਾ, ਫਿਰ ਉਹਦਾ ਕੌਣ ਸਹਾਰਾ ਬਣਦਾ ਹੈ? ਪਰਮਾਤਮਾ, ਵਾਹਿਗੁਰੂ, ਈਸ਼ਵਰ। ਇਸੇ ਕਰਕੇ ਜਿੱਦਣ ਇਹ ਸਮਝ ਪੈ ਗਈ ਨਾ, ਅਸੀਂ ਤੇ ਬੇਅੰਤ ਸੰਸਾਰ ਦੀਆਂ ਟੇਕਾਂ ਧਰੀਆਂ ਨੇ। ਮੇਰੀ ਮਾਂ ਮੇਰਾ ਸਹਾਰਾ ਬਣ ਸਕਦੀ ਹੈ, ਮੇਰਾ ਪਿਤਾ ਸਹਾਰਾ ਹੈ, ਕੋਈ ਕਹਿੰਦਾ ਮੇਰੇ ਮਿੱਤਰ ਸਹਾਰੇ ਨੇ, ਕੋਈ ਕਹਿੰਦਾ ਮੇਰਾ ਦੋਸਤ ਸਹਾਰੇ ਨੇ, ਕੋਈ ਕਹਿੰਦਾ ਮੇਰੇ ਭੈਣ ਭਰਾ ਮੇਰੇ ਸਹਾਰੇ ਨੇ। ਸਾਹਿਬ ਕਹਿੰਦੇ ਇਹ ਸਹਾਰੇ ਝੂਠੇ ਨੇ, ਆਸਰਾ ਇੱਕ ਹੀ ਤੱਕ ਪਰਮਾਤਮਾ ਦਾ। ਜਿੱਦਣ ਇਹ ਸਾਰੇ ਛੱਡ ਜਾਂਦੇ ਨੇ, ਉਦਣ ਇਹ ਅਹਿਸਾਸ ਹੁੰਦਾ ਮੈਂ ਤੇ ਅਨਾਥ ਹੋ ਗਿਆ। ਅਨਾਥ ਦਾ ਮਾਲਕ ਪਰਮਾਤਮਾ ਬਣ ਜਾਂਦਾ ਹੈ। ਇਸੇ ਕਰਕੇ ਸਾਹਿਬ ਕਹਿੰਦੇ ਮੋਹਿ ਅਨਾਥ ਤੁਮਰੀ ਸ਼ਰਣਾਈ, ਮੈਂ ਅਨਾਥ ਬਣ ਕੇ ਤੇਰੀ ਸ਼ਰਨਾਈ ਚ ਆਇਆ, ਤੇਰੀ ਸ਼ਰਨ ਚ ਆਇਆ। ਦੋ ਸ਼ਬਦ ਨੇ, ਅਨਾਥ ਤੇ ਸ਼ਰਨ। ਅਨਾਥ ਹੋਵੇਗਾ ਤੇ ਸ਼ਰਨ ਵਿੱਚ ਜਾ ਕੇ ਨਿਮਰਤਾ ਆਵੇਗੀ, ਪਰ ਸ਼ਰਨ ਵਿੱਚ ਆ ਕੇ ਆਪਣੀ ਨਹੀਂ ਚੱਲਦੀ। ਇਹ ਗੱਲ ਚੇਤੇ ਰੱਖਿਓ।
ਕਿਸੇ ਦੇਸ਼ ਦੇ ਵਿੱਚ ਸ਼ਰਨਾਗਤ ਬਣ ਜਾਈਏ ਨਾ, ਜਾ ਕੇ ਆਖੀਏ ਸਾਡੀ ਆਪਣੀ ਚੱਲਣ ਲੱਗ ਪਵੇ, ਉੱਥੇ ਆਪਣੀ ਨਹੀਂ ਚੱਲਦੀ, ਉੱਥੇ ਉਸ ਦੇਸ਼ ਦੀ ਚੱਲਦੀ ਹੈ, ਉੱਥੇ ਉਸ ਕਾਨੂੰਨ ਦੀ ਚੱਲਦੀ ਹੈ, ਲਾਅ ਦੀ ਚੱਲਦੀ ਹੈ। ਜਿਵੇਂ ਪ੍ਰਮਾਤਮਾ ਦੀ ਜਦੋਂ ਸ਼ਰਨ ਚ ਆਉਣਾ ਹੈ, ਫਿਰ ਆਪਣੀ ਨਹੀਂ ਚਲਾਉਣੀ, ਫਿਰ ਪ੍ਰਮਾਤਮਾ ਦੀ ਚੱਲਣੀ ਚਾਹੀਦੀ ਹੈ। ਇਹੀ ਹੈ ਉਹਦੀ ਸ਼ਰਨ ਚ ਆਉਣਾ, ਇਹੀ ਹੈ ਉਹਦੇ ਰਜ਼ਾ ਚ ਆਉਣਾ। ਕਰ ਕਿਰਪਾ ਹਰ ਚਰਨ ਧਿਆਈ, ਰਹਿਮਤ ਕਰੋ, ਮੇਰੇ ਤੇ ਕਿਰਪਾ ਕਰੋ, ਮੈਂ ਤੁਹਾਡੇ ਚਰਨਾਂ ਨੂੰ ਸਦਾ ਆਪਣੇ ਜੀਵਨ ਵਿੱਚ ਧਿਆਵਾਂ। ਚਰਨ ਕਿਹੜੇ ਨੇ ਪਰਮਾਤਮਾ ਦੇ? ਉਹਦੇ ਸ਼ਬਦ, ਉਹਦੇ ਗੁਣ। ਮੈਂ ਤੇਰੇ ਗੁਣਾਂ ਰੂਪੀ ਚਰਨਾਂ ਨੂੰ ਆਪਣੇ ਜੀਵਨ ਦੇ ਵਿੱਚ ਸਦਾ ਵਸਾਵਾਂ। ਉਹਦਾ ਗਿਆਨ, ਪਰਮਾਤਮਾ ਦੀ ਰਹਿਮਤ। ਪਰਮਾਤਮਾ ਦੇ ਚਰਨ ਕੋਈ ਇਹ ਨਹੀਂ ਕਿ ਉਹਦੇ ਪੈਰ ਕੋਈ ਨਜ਼ਰ ਆਉਂਦੇ ਨੇ। ਜਿਵੇਂ ਸਾਡੀ ਹੋਂਦ ਸਾਡੇ ਪੈਰਾਂ ਤੇ ਹੈ, ਪਰਮਾਤਮਾ ਦੀ ਹੋਂਦ ਉਹਦੇ ਗੁਣਾਂ ਤੇ ਹੈ। ਉਹਦੇ ਗੁਣਾਂ ਰੂਪੀ ਚਰਨ ਮੇਰੇ ਹਿਰਦੇ ਵਿੱਚ ਵਸ ਜਾਣ। ਦਇਆ ਕਰੋ ਬਸੋ ਮਨ ਆਏ, ਮਰਸੀ ਕਰੋ, ਦਇਆ ਕਰੋ, ਤੁਸੀਂ ਮੇਰੇ ਮਨ ਵਿੱਚ ਆ ਕੇ ਵਸ ਜਾਓ। ਮੋਹਿ ਨਿਰਗੁਣ ਲੀਜੈ ਲੜ ਲਾਏ, ਮੇਰੇ ਵਰਗੇ ਅਵਗੁਣਿਆਰੀ ਨੂੰ ਆਪਣੇ ਲੜ ਲਾ ਲਓ। ਰਹਾਉ। ਪ੍ਰਭ ਚਿਤ ਆਵੈ ਤਾਂ ਕੈਸੀ ਭੀੜ। ਸਾਹਿਬ ਕਹਿੰਦੇ ਫਿਰ ਜਿਹਨੂੰ ਪਰਮਾਤਮਾ ਸਦਾ ਉਹਦੀਆਂ ਯਾਦਾਂ ਵਿੱਚ ਰਵੇ, ਪਰਮਾਤਮਾ ਦਾ ਹੁਕਮ ਤੇ ਰਜ਼ਾ ਭਾਣੇ ਵਿੱਚ ਰਵੇ, ਸਦਾ ਪਰਮਾਤਮਾ ਦੀ ਮੱਤ ਲੈ ਕੇ ਤੁਰੇ, ਐਸੇ ਮਨੁੱਖ ਨੂੰ ਕਦੀ ਵੀ ਕੋਈ ਤਕਲੀਫ, ਕੋਈ ਭੀੜ, ਕੋਈ ਮੁਸੀਬਤ ਨਹੀਂ ਆਉਂਦੀ। ਹਰ ਸੇਵਕ ਨਾਹੀ ਜਮ ਪੀੜ, ਐਸੇ ਸੇਵਕ ਨੂੰ ਕਿਸੇ ਤਰੀਕੇ ਦੀ ਫਿਰ ਕੋਈ ਮੌਤ ਦਾ ਡਰ, ਮੌਤ ਦਾ ਦਰਦ, ਮੌਤ ਦਾ ਭੈ ਤੰਗ ਨਹੀਂ ਕਰ ਸਕਦਾ, ਕਿਉਂਕਿ ਉਹਨੂੰ ਇਸ ਮੌਤ ਦਾ ਗਿਆਨ ਹੋ ਗਿਆ ਹੈ, ਉਹਨੂੰ ਇਹ ਸਮਝ ਪੈ ਗਈ ਹੈ ਇਹ ਜੋ ਕੁਝ ਸੰਸਾਰ 'ਚ ਹੈ ਉਹਦੀ ਰਜ਼ਾ ਤੇ ਉਹਦੇ ਭਾਣੇ 'ਚ ਹੈ। ਉਹ ਹਰ ਵਕਤ ਉਹਦੇ ਹੁਕਮ ਤੇ ਉਹਦੀ ਰਜ਼ਾ ਵਿੱਚ ਰਹਿੰਦਾ ਹੈ। ਸਰਬ ਸੂਖ ਹਰ ਸਿਮਰਤ ਨਸੈ, ਸਰਬ ਦੂਖ ਹਰ ਸਿਮਰਤ ਨਸੈ। ਜਿਹੜੇ ਜਿਤਨੇ ਵੀ ਇਹ ਸੰਸਾਰ ਨੇ ਦੁੱਖ ਆਪਣੇ ਜੀਵਨ ਦੇ ਵਿੱਚ ਲਾਏ ਨੇ, ਸਾਰੇ ਨਸ ਸਕਦੇ ਨੇ, ਖਤਮ ਹੋ ਸਕਦੇ ਨੇ। ਕਿਵੇਂ? ਉਹਦੇ ਸਿਮਰਨ ਕਰਕੇ, ਹਰ ਵਕਤ ਉਹਦੇ ਚਰਨਾਂ ਵਿੱਚ ਜੁੜ ਕੇ, ਹਰ ਵਕਤ ਉਹਨੂੰ ਅੰਗ ਸੰਗ ਸਮਝ ਕੇ, ਹਰ ਵਕਤ ਉਹਨੂੰ ਗਾ ਕੇ ਜਿਹੜੇ ਸਾਡੇ ਬਣਾਏ ਹੋਏ ਦੁੱਖ ਨੇ ਇਹ ਦੂਰ ਹੋ ਸਕਦੇ ਨੇ। ਭਾਵ ਇਹਨਾਂ ਦੁੱਖਾਂ ਦੇ ਨਾਲ ਲੜਨ ਦੀ ਤਾਕਤ ਪੈਦਾ ਹੋ ਸਕਦੀ ਹੈ। ਸਮਝ ਹੀ ਨਹੀਂ ਫਿਰ ਬਸ ਜੀਵਨ 'ਚ ਸਮਝ ਆ ਜਾਂਦੀ ਹੈ, ਦੁੱਖ ਹੈ ਹੀ ਨਹੀਂ, ਸਭ ਸੁਖੀ ਹੈ ਰੇ, ਸਭ ਕੁਝ ਸੁਖੀ ਹੈ। ਮੇਰੇ ਹੀ ਨਜ਼ਰਾਂ ਦਾ, ਮੇਰੇ ਹੀ ਖਿਆਲਾਂ ਦਾ ਧੋਖਾ ਹੈ ਕਿ ਮੈਂ ਦੁੱਖ ਸੁੱਖ ਵੰਡ ਕੇ ਬੈਠਾ ਹਾਂ। ਦਰਅਸਲ ਹੈ ਕੁਝ ਐਸਾ ਦਾ ਨਹੀਂ, ਸਭ ਕੁਝ ਸੁੱਖ ਆ, ਸਭ ਕੁਝ ਪਿਆਰ ਹੈ, ਸਭ ਕੁਝ ਰਹਿਮਤ ਹੈ। ਜੋ ਕੁਝ ਮਿਲ ਰਿਹਾ ਹੈ ਉਹਦੇ ਭਾਣੇ ਤੇ ਉਹਦੀ ਰਜ਼ਾ 'ਚ ਹੈ।
ਜਾ ਕੈ ਸੰਗ ਸਦਾ ਪ੍ਰਭ ਬਸੈ, ਐਸੇ ਗੁਰੂਮੁਖ ਪਿਆਰੇ ਦੇ ਨਾਲ ਪਰਮਾਤਮਾ ਸਦਾ ਅੰਗ ਸੰਗ ਰਹਿੰਦਾ ਹੈ। ਉਹ ਸਦਾ ਪਰਮਾਤਮਾ ਨੂੰ ਆਪਣੇ ਨਾਲ ਸਮਝਦਾ ਹੈ, ਪਰਮਾਤਮਾ ਤੇ ਸਦਾ ਭਰੋਸਾ ਰੱਖਦਾ ਹੈ ਤੇ ਸਦਾ ਆਪਣੇ ਜੀਵਨ ਦੇ ਵਿੱਚ ਚੜ੍ਹਦੀ ਕਲਾ ਵਿੱਚ ਰਹਿੰਦਾ ਹੈ। ਪ੍ਰਭ ਕਾ ਨਾਮ ਮਨ ਤਨ ਆਧਾਰ, ਐਸੇ ਭਗਤ ਦੇ ਜੀਵਨ ਦਾ ਆਸਰਾ ਉਹਦੇ ਮਨ ਅਤੇ ਤਨ, ਨੰਨੇ ਨੂੰ ਵੀ ਸਿਹਾਰੀ ਮਨ ਦੀ ਹੈ, ਤਨ ਦੇ ਨੰਨੇ ਨੂੰ ਵੀ ਸਿਹਾਰੀ ਹੈ। ਉਹਦੇ ਮਨ ਵਿੱਚ ਤੇ ਤਨ ਵਿੱਚ ਇੱਕੋ ਇੱਕ ਜੀਵਨ ਦਾ ਆਧਾਰ ਤੇ ਆਸਰਾ ਰਹਿ ਜਾਂਦਾ ਹੈ, ਉਹ ਹੈ ਪ੍ਰਭ ਕਾ ਨਾਮ, ਪਰਮਾਤਮਾ ਦਾ ਹੁਕਮ, ਵਾਹਿਗੁਰੂ ਦਾ ਹੁਕਮ। ਬਿਸਰਤ ਨਾਮ ਹੋਵਤ ਤਨ ਛਾਰ, ਜਦੋਂ ਜੀਵਨ ਦੇ ਵਿੱਚੋਂ ਪਰਮਾਤਮਾ ਦਾ ਹੁਕਮ ਵਿਸਰ ਜਾਵੇ ਤੇ ਇਹ ਸਰੀਰ ਮਿੱਟੀ ਹੋ ਜਾਂਦਾ ਹੈ, ਇਹ ਤਨ ਛਾਰ ਹੋ ਜਾਂਦਾ ਹੈ, ਕਿਸੇ ਕੰਮ ਦਾ ਨਹੀਂ ਰਹਿੰਦਾ। ਜਿਉਂਦਿਆਂ ਜੀ ਮਨੁੱਖ ਰਾਖ ਦੀ ਢੇਰੀ ਬਣ ਜਾਂਦਾ ਹੈ, ਕਿਉਂਕਿ ਇਹਨੂੰ ਪਰਮਾਤਮਾ ਦਾ ਹੁਕਮ ਭੁੱਲ ਗਿਆ ਹੈ, ਪਰਮਾਤਮਾ ਦਾ ਨਾਮ ਭੁੱਲ ਗਿਆ ਹੈ। ਪ੍ਰਭ ਚਿਤ ਆਏ ਪੂਰਨ ਸਭ ਕਾਜ, ਪਰਮਾਤਮਾ ਚਿੱਤ ਵਿੱਚ ਆ ਜਾਵੇ, ਯਾਦਾਂ ਵਿੱਚ ਆ ਜਾਵੇ, ਉਹਦੇ ਗੁਣ ਜੀਵਨ ਵਿੱਚ ਟਿਕ ਜਾਣ, ਸਾਰੇ ਕਾਰਜ ਪੂਰੇ ਹੋ ਜਾਂਦੇ ਨੇ, ਕਿਉਂਕਿ ਕਾਰਜ ਫਿਰ ਵਿਕਾਰੀ ਨਹੀਂ ਰਹੇ। ਸਤਿਗੁਰ ਨੇ ਬਾਰ-ਬਾਰ ਕਿਹਾ, ਸਭ ਤੋਂ ਵੱਡਾ ਕਾਰਜ ਕੀ ਹੈ? ਇੱਕੋ ਇੱਕ ਉਹਦੇ ਹੁਕਮ ਨੂੰ ਮੰਨਣਾ, ਉਹਦੀ ਰਜ਼ਾ ਵਿੱਚ ਤੁਰਨਾ, ਉਹਦੇ ਭਾਣੇ ਵਿੱਚ ਰਹਿਣਾ। ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਤੇ ਕਿਹੜੇ ਕਾਜ ਪੂਰੇ ਹੋ ਗਏ? ਸੰਤੋਖ ਆ ਗਿਆ, ਭੁੱਖ ਮਿਟ ਗਈ, ਨਿਮਰਤਾ ਆ ਗਈ, ਪਿਆਰ ਆ ਗਿਆ, ਸ਼ੁਭ ਗੁਣ ਜੀਵਨ ਚ ਆ ਗਏ, ਸ਼ੁਭ ਗੁਣ ਆ ਗਏ, ਸ਼ੁਭ ਕਾਰਜ ਸਵਾਰੇ ਗਏ। ਹੁਣ ਉਹ ਕਾਰਜਾਂ ਦੀ ਅਰਦਾਸ ਹੀ ਨਹੀਂ ਜਿਹੜੀ ਮੇਰੀ ਮੱਤ ਦੇ ਪਿੱਛੇ ਲੱਗ ਕੇ ਮੈਂ ਕਰਦਾ ਸੀ। ਹੁਣ ਮੈਂ ਧੋਖੇ ਧਾਰੀਆਂ ਦੀ ਅਰਦਾਸਾਂ ਨਹੀਂ ਕਰਦਾ। ਹੁਣ ਅਰਦਾਸ ਕੇਵਲ ਇੱਕ ਹੀ ਕਾਰਜ ਦੀ ਹੈ, ਜੀਵਨ ਮਨੋਰਥ ਪੂਰਾ ਹੋ ਜਾਵੇ, ਜੀਵਨ ਸਫਲ ਹੋ ਜਾਵੇ, ਇਹ ਜੀਵਨ ਸੁਰਖਰੂ ਹੋ ਜਾਵੇ। ਹਰ ਬਿਸਰਤ ਸਭ ਕਾ ਮੁਹਤਾਜ, ਜਿਹਨੂੰ ਪਰਮਾਤਮਾ ਭੁੱਲ ਜਾਵੇ ਉਹ ਜਗਤ ਦੀ ਮੁਹਤਾਜੀ ਕਰੇਗਾ। ਹਰ ਇੱਕ ਮਨੁੱਖ ਦੇ ਅੱਗੇ ਜਾ ਕੇ ਹੱਥ ਟੱਢੇਗਾ, ਹਰ ਇੱਕ ਜਾ ਕੇ ਭਿਖਾਰੀਆਂ ਵਾਂਗੂ, ਮੰਗਤਿਆਂ ਵਾਂਗੂ ਤਰਲੇ ਲਵੇਗਾ। ਚਰਨ ਕਮਲ ਸੰਗ ਲਾਗੀ ਪ੍ਰੀਤ, ਜਿਨ੍ਹਾਂ ਦੀ ਪਰਿਪੂਰਨ ਪਰਮਾਤਮਾ ਦੇ ਚਰਨਾਂ ਕਮਲਾਂ ਦੇ ਨਾਲ, ਉਹਦੇ ਚਰਨ, ਉਹਦੇ ਗੁਣ, ਉਹਦੇ ਗੁਣਾਂ ਚੋਂ ਨਿਕਲਿਆ ਗਿਆਨ, ਉਹਦੇ ਕਮਲ, ਜਿਨ੍ਹਾਂ ਦੇ ਚਰਨ ਕਮਲ ਪਰਮਾਤਮਾ ਦੇ ਗੁਣਾਂ ਰੂਪੀ ਗਿਆਨ ਦੇ ਨਾਲ ਜਿਨ੍ਹਾਂ ਨੇ ਆਪਣੀ ਪ੍ਰੀਤ ਪਾ ਲਈ, ਵਿਸਰ ਗਈ ਸਭ ਦੁਰਮਤ ਰੀਤ, ਉਹਨਾਂ ਦੇ ਜੀਵਨ ਦੇ ਵਿੱਚੋਂ ਭੈੜੀ ਮੱਤ ਦੂਰ ਹੋ ਗਈ, ਉਹ ਚੰਗੀ ਮੱਤ ਵਾਲੇ ਬਣ ਗਏ, ਚੰਗੀਆਂ ਵਿਚਾਰਾਂ ਵਾਲੇ ਬਣ ਗਏ।
ਮਨ ਤਨ ਅੰਤਰ ਹਰ ਹਰ ਮੰਤ, ਉਹਨਾਂ ਦੇ ਮਨ ਦੇ ਵਿੱਚ ਤੇ ਤਨ ਦੇ ਵਿੱਚ ਫਿਰ ਸਦਾ ਪ੍ਰਮਾਤਮਾ ਦਾ ਨਾਮ ਰੂਪੀ ਮੰਤਰ ਵਸਦਾ ਹੈ। ਉਹਨਾਂ ਦੇ ਜੀਵਨ ਵਿੱਚ ਪ੍ਰਮਾਤਮਾ ਦਾ ਹੁਕਮ ਵਸ ਜਾਂਦਾ ਹੈ। ਉਹਨਾਂ ਨੂੰ ਜ਼ਿੰਦਗੀ ਦਾ ਮੰਤਰ ਮਿਲ ਜਾਂਦਾ ਹੈ, ਫਾਰਮੂਲਾ ਮਿਲ ਜਾਂਦਾ ਹੈ ਕਿ ਜੀਵਨ ਨੂੰ ਕਿਵੇਂ ਸੁਰਖਰੂ ਕਰਕੇ ਜੀਵਿਆ ਜਾਵੇ ਤੇ ਪ੍ਰਮਾਤਮਾ ਨਾਲ ਇੱਕਮਿਕ ਹੋਇਆ ਜਾਵੇ। ਨਾਨਕ ਭਗਤਨ ਕੈ ਘਰ ਸਦਾ ਆਨੰਦ। ਨਾਨਕ ਜੀ ਆਖਦੇ ਹਨ, ਫਿਰ ਐਸਿਆਂ ਭਗਤਾਂ ਗੁਰਮੁਖ ਪਿਆਰਿਆਂ ਦੇ ਹਿਰਦੇ ਰੂਪੀ ਘਰ ਦੇ ਵਿੱਚ ਸਦਾ ਆਨੰਦ ਤੇ ਸਦਾ ਖੇੜਾ ਬਣਿਆ ਰਹਿੰਦਾ ਹੈ। ਤੇ ਜਿਹਦੇ ਹਿਰਦੇ ਰੂਪੀ ਘਰ ਵਿੱਚ ਆਨੰਦ ਹੈ, ਉਹਦੇ ਸੰਸਾਰਿਕ ਘਰ ਵਿੱਚ ਵੀ ਆਨੰਦ ਹੈ, ਉਹਦਾ ਪਰਿਵਾਰ ਆਨੰਦ ਤੇ ਖੇੜੇ ਵਿੱਚ ਰਹੇਗਾ। ਜਿਹਦੇ ਆਪਣੇ ਹਿਰਦੇ ਘਰ ਦੇ ਵਿੱਚ ਸ਼ਾਂਤੀ ਨਹੀਂ, ਉਹਦੇ ਪਰਿਵਾਰ ਦੇ ਘਰ ਦੇ ਵਿੱਚ ਵੀ ਕਲੇਸ਼ ਹੀ ਰਹੇਗਾ। ਅੱਜ ਦੇ ਹੁਕਮਨਾਮੇ ਦੇ ਵਿੱਚ ਸਤਿਗੁਰੂ ਜੀ ਨੇ ਬੜੀ ਕਿਰਪਾ ਕੀਤੀ ਹੈ, ਸਾਡਾ ਮਨ ਸ਼ਾਂਤ ਹੋ ਜਾਵੇ, ਗੁਰੂ ਦੇ ਹੁਕਮ 'ਚ ਟਿਕ ਜਾਵੇ। ਸਾਰਿਆਂ ਸੁੱਖਾਂ ਦਾ ਦਾਤਾ ਵਾਹਿਗੁਰੂ ਹੈ, ਪਰਮਾਤਮਾ ਹੈ, ਪਰਮਾਤਮਾ ਨਾਲ ਸਾਂਝ ਬਣ ਜਾਵੇ, ਜ਼ਿੰਦਗੀ ਸੁਰਖਰੂ ਹੋ ਜਾਵੇ। ਹੋਈਆਂ ਭੁੱਲਾਂ ਗਲਤੀਆਂ ਦੀ ਮਾਫੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।